ਮੇਰੇ ਵੱਲੋਂ ਆਪ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਆਪਣਾ ਬਲੌਗ ਰਹੇਗਾ ਅੱਜ, ਆਪਾਂ ਤੁਹਾਨੂੰ ਸਫ਼ਰ ਕਰਾਂਗੇ ਤੁਹਾਡੇ ਨਾਲ ਰਾਜਪੁਰਾ ਜੰਕਸ਼ਨ ਤੋਂ ਅੰਬਾਲਾ ਕੈਂਟ ਤੱਕ, ਜਿਹੜੀ ਕਿ ਅੰਮ੍ਰਿਤਸਰ ਤੋਂ ਇੰਟਰਸਿਟੀ ਆਉਂਦੀ ਹੈ, ਦਿੱਲੀ ਤੱਕ ਜਾਂਦੀ ਹੈ, ਤੇ ਉਹਦੇ 'ਚ ਆਪਾਂ ਸਫ਼ਰ ਕਰਾਂਗੇ। ਆਓ ਆਪਾਂ ਸਫ਼ਰ ਕਰਦੇ ਹਾਂ, ਤੁਹਾਨੂੰ ਮਿਲਦੇ ਹਾਂ ਟ੍ਰੇਨ ਦੇ ਵਿੱਚ। ਲਓ ਜੀ, ਆਪਾਂ ਰਾਜਪੁਰੇ ਤੋਂ ਜਾ ਰਹੇ ਹਾਂ ਟ੍ਰੇਨ ਦੇ ਵਿੱਚ, ਜਿਹੜੀ ਕਿ ਅੰਮ੍ਰਿਤਸਰ ਤੋਂ ਦਿੱਲੀ ਇੰਟਰਸਿਟੀ ਐਕਸਪ੍ਰੈਸ ਆ। ਸਫ਼ਰ ਕਰਨ ਲੱਗੇ ਹਾਂ। ਰਾਜਪੁਰੇ ਤੋਂ ਆਪਾਂ ਚੱਲ ਪਏ ਹਾਂ ਜੀ। ਆਰ ਜੇ ਪੀ ਸਟੇਸ਼ਨ ਕੋਡ ਆ ਰਾਜਪੁਰੇ ਦਾ। ਇਹ ਹੈ ਰਾਜਪੁਰਾ ਸਟੇਸ਼ਨ। ਇਹ ਹੈ ਆਪਣਾ ਚੇਅਰ ਕਾਰ। ਇਹ ਹੈ ਰਾਜਪੁਰਾ ਰੇਲਵੇ ਸਟੇਸ਼ਨ, ਤੁਸੀਂ ਦੇਖ ਹੀ ਰਹੇ ਹੋ। ਆਰ ਜੇ ਪੀ ਤੁਹਾਨੂੰ ਦੱਸਿਆ ਵੀ ਆਰ ਜੇ ਪੀ ਇਹਦਾ ਸਟੇਸ਼ਨ ਕੋਡ ਆ। ਚੱਲਦੇ ਹਾਂ ਜੀ ਅੰਦਰ ਨੂੰ ਆਪਾਂ। ਇਹ ਹੈ ਫਲਾਈਓਵਰ ਇਹ ਰਾਜਪੁਰੇ ਦਾ, ਜਿਹੜਾ ਸ਼ਹਿਰ ਦੇ ਵਿੱਚੋਂ ਲੰਘਦਾ ਹੈਗਾ। ਚਲੋ ਮਿਲਦੇ ਹਾਂ ਅੱਗੇ। ਗ੍ਰੈਂਡ ਟਰੰਕ ਰੋਡ ਦੇਖ ਰਹੇ ਹੋ, ਦਿੱਲੀ ਵੱਲ ਨੂੰ ਟਰੱਕ ਵਗੈਰਾ ਜਾ ਰਹੇ ਨੇ। ਬਾਈ ਕਿਆ ਸਪੀਡ ਆ ਦੇਖੋ। ਸਾਹਮਣੇ ਜੀਟੀ ਰੋਡ ਦਿਖ ਰਹੀ ਹੈ ਤੁਹਾਨੂੰ, ਚੱਲ ਪਈ ਹੈ ਸੜਕ, ਇਹ ਦੋ ਤਿੰਨ ਮਹੀਨੇ ਹੋ ਗਏ ਆ। ਪਹਿਲਾਂ ਇੱਥੇ ਕਿਸਾਨਾਂ ਨੇ ਜਿਹੜਾ ਧਰਨਾ ਲਾਇਆ ਸੀ ਸ਼ੰਭੂ ਬੈਰੀਅਰ ਦੇ ਉੱਤੇ, ਤੇ ਹੁਣ ਨਿਰੰਤਰ ਇੱਥੇ ਜਿਹੜੀ ਟ੍ਰੈਫਿਕ ਚੱਲ ਰਹੀ ਹੈ। ਇਹ ਕੋਚ ਆ ਇੱਥੇ ਗੱਡੀ ਦਾ, ਚੇਅਰ ਕਾਰ। ਉਹ ਸਪੀਡ ਦੇਖੋ ਉਹ ਗੱਡੀ ਦੀ। ਪਾਸ ਕਰ ਰਹੀ ਹੈ ਪੂਰੀ ਟ੍ਰੇਨ।
ਸ਼ੰਭੂ ਕ੍ਰੋਸ ਕਰ ਚੁੱਕੇ ਹਾਂ ਆਪਾਂ। ਘੱਗਰ ਦਰਿਆ, ਇਹ ਜੀ ਘੱਗਰ ਦਰਿਆ। ਖਾਲੀ ਪਈ ਆ ਟ੍ਰੇਨ। ਇਹ ਵਾਲਾ ਕੋਚ ਜਿਹੜਾ ਚੇਅਰ ਕਾਰ ਦਿੱਲੀ ਤੱਕ ਜਾਣਾ ਨੇ, ਇੰਟਰਸਿਟੀ। ਤੇ ਸਫਾਈ ਦਾ ਮਾੜਾ ਹਾਲ ਆ, ਦੇਖੋ ਸ਼ੈਂਕਸ ਵਗੈਰਾ, ਪਾਣੀ ਖੜਾ ਥੱਲੇ। ਇੰਟਰਕਨੈਕਟਡ ਆ ਇਹ। ਕੋਈ ਸਟੇਸ਼ਨ ਆ ਰਿਹਾ ਹੈ, ਇਸ ਕਰਕੇ ਇਹ ਜ਼ਿਆਦਾ ਕਾਸ਼ਨ ਹੋਣਾ, ਸਲੋ ਹੋ ਗਈ ਹੈ ਗੱਡੀ। ਤੇ ਸਫਾਈ ਸਫਾਈ ਦਾ ਤੁਸੀਂ ਦੇਖ ਰਹੇ ਹੋ, ਬਹੁਤ ਮਾੜਾ ਹਾਲ ਆ। ਦਸ ਮੇ ਸੇ ਦੋ ਨੰਬਰ। ਤੇ ਅੰਬਾਲਾ ਸ਼ਹਿਰ ਆ ਚੱਲਿਆ ਜੀ। ਆ ਵੇਖੋ, ਜੀਰਿਆਂ ਨੂੰ ਜਿਹੜੀਆਂ ਉਹ ਕਣਕਾਂ ਨੂੰ ਅੱਗ ਲੱਗੀ ਹੋਈ ਆ ਥੱਲੇ ਆ, ਸਾਰੇ ਅੱਗ ਲਾਈ ਹੋਈ, ਜਦ ਕਿ ਸਰਕਾਰਾਂ ਨੇ ਕਿਹਾ ਵੀ ਅੱਗ ਨਹੀਂ ਲਾਉਣੀ ਇਹ। ਤੇ ਆਪਾਂ ਇੰਟਰ ਕਰ ਚੁੱਕੇ ਆ ਅੰਬਾਲਾ ਸ਼ਹਿਰ ਤੇ ਸਪੀਡ ਪਕੜ ਲਈ ਹੈ ਗੱਡੀ ਨੇ। ਸਾਹਮਣੇ ਅੰਬਾਲਾ ਸ਼ਹਿਰ ਹੀ ਤੁਹਾਨੂੰ ਨਜ਼ਰ ਆ ਰਿਹਾ ਜੀ। ਚੱਲਦੇ ਹਾਂ ਆਪਾਂ ਆਪਦੀ ਸੀਟ ਤੇ। ਸਫਾਈ ਦਾ ਬਹੁਤ ਮਾੜਾ ਹਾਲ ਆ। ਤੇ ਦੂਸਰੇ ਪਾਸੇ ਇਹਦੀ ਸਫਾਈ ਬਹੁਤ ਮਾੜਾ ਹਾਲ ਆ। ਦੇਖੋ ਸਾਰੇ ਕਿਤੇ ਢੱਕਣ ਖਿਲਰੇ ਪਏ ਆ। ਇੱਧਰ ਦੇਖੋ, ਦਰਵਾਜ਼ੇ ਟੁੱਟੇ ਪਏ ਆ ਬ੍ਰੇਕ ਦੇ। ਤੇ ਕੋਈ ਗੱਡੀ ਕ੍ਰਾਸ ਕਰਕੇ ਗਈ ਆਪਾਂ ਨੂੰ।
नहीं मैडम, एक नहीं बनेगी, वो अनंतनाग का वो ऊपर का अलग अलग ही बनाते हैं। वो डिलीवरी अनंतनाग की होगी ना, जो सुल्तान की है वो बनेगी और तीनों की अलग अलग बनाऊंगा।
ਲਓ ਜੀ, ਅੰਬਾਲਾ ਕੈਂਟ ਸ਼ਹਿਰ ਆਪਾਂ ਆ ਗਏ, ਮਾਫ ਕਰਨਾ। ਤੇ ਚੌਦਾਂ ਛੇ ਸੌ ਅੱਸੀ ਇਹਦਾ ਟ੍ਰੇਨ ਨੰਬਰ ਆ। ਦਿੱਲੀ ਨੂੰ ਇਹ ਜਾ ਰਹੀ ਆ। ਸਾਹਮਣੇ ਕਾਫੀ ਮਕਾਨ ਮਕੂਨ ਬਣੇ ਹੋਏ ਰੇਲਵੇ ਲਾਈਨ ਦੇ ਨਾਲ। ਲਓ ਜੀ, ਗਾਰਡ ਸਾਹਿਬ ਨੇ ਸੀਟੀ ਜਿਹੜੀ ਵਜਾਤੀ ਆ। ਫਾਈਨਲੀ ਅੰਬਾਲਾ ਸਿਟੀ ਤੋਂ ਜਿਹੜੀ ਟ੍ਰੇਨ ਆ ਚੱਲ ਪਈ ਆ, ਚੌਦਾਂ ਛੇ ਸੌ ਅੱਸੀ ਅੰਬਾਲਾ ਸ਼ਹਿਰ। ਲਓ ਜੀ, ਸਟੇਸ਼ਨ ਤੇ ਇਹਨੇ ਸਪੀਡ ਪਕੜ ਲਈ ਆ। ਇੱਥੇ ਵੀ ਕੁਛ ਨਵੀਨੀਕਰਨ ਦੇ ਜਿਹੜੇ ਆ ਕੰਮ ਚੱਲਦੇ ਪਏ ਆ। ਤੇ ਇਹ ਸਟੇਸ਼ਨ ਅੰਬਾਲੇ ਦਾ, ਇਹਦੇ ਵਿੱਚ ਕੁਛ ਹਿੱਸਾ ਪੁਰਾਣਾ ਵੀ ਹੈਗਾ, ਨਵਾਂ ਸਾਹਮਣੇ ਬਣਿਆ ਹੋਇਆ। ਆਹ ਸਾਹਮਣੇ ਜਿਹੜਾ ਦੇਖ ਰਹੇ ਹੋ, ਇਹ ਪੁਰਾਣਾ ਸਟੇਸ਼ਨ ਅੰਗਰੇਜ਼ਾਂ ਦੇ ਦੌਰ ਦਾ ਜਿਹੜਾ ਬਣਿਆ ਹੋਇਆ। ਆਹ ਨਵਾਂ ਵੇਟਿੰਗ ਹਾਲ ਜਿਹੜਾ ਸਾਹਮਣੇ ਰੇਲਵੇ ਬ੍ਰਿਜ ਦੇ ਆਫਿਸ ਵਗੈਰਾ ਨੇ। ਤੇ ਆਪਾਂ ਨਿਕਲ ਚੁੱਕੇ ਹਾਂ ਅੰਬਾਲਾ ਸ਼ਹਿਰ ਤੋਂ। ਸਾਹਮਣੇ ਅੰਬਾਲਾ ਸ਼ਹਿਰ ਦਾ ਜਿਹੜਾ ਬੱਸ ਸਟੈਂਡ ਤੁਹਾਨੂੰ ਨਜ਼ਰ ਆ ਰਿਹਾ ਹੈ, ਝਾੜੀਆਂ ਦੇ ਪਿੱਛੇ ਉਹ ਦੇਖੋ ਬੱਸਾਂ ਖੜੀਆਂ ਨੇ। ਤੇ ਇੱਧਰ ਝੌਂਪੜੀਆਂ ਝੁੱਗੀਆਂ ਜਿਹੀਆਂ ਕਾਫੀ ਨੇ ਬਣੀਆਂ ਹੋਈਆਂ ਰੇਲਵੇ ਲਾਈਨ ਦੇ ਨਾਲ ਨਾਲ। ਤੇ ਆਹ ਜਿਹੜਾ ਪੁਲ ਤੁਸੀਂ ਦੇਖ ਰਹੇ ਹੋ, ਇਹ ਸਿਰਸਾ ਉੱਧਰ ਨੂੰ ਜਾਂਦਾ ਜੀ, ਅੰਬਾਲੇ ਤੋਂ ਸਿਰਸਾ, ਹਿਸਾਰ, ਉਸ ਵਾਸਤੇ ਇਹ ਬਣਿਆ ਹੋਇਆ। ਤੇ ਨਾਲ ਹੀ ਇੱਕ ਇੱਥੇ ਹੋਰ ਪੁਲ ਆ, ਇਹ ਵੀ ਅੱਗੇ ਜਾ ਕੇ ਇੱਕ ਹੋ ਜਾਂਦੇ ਆ। ਸਾਹਮਣੇ ਪੁਲ ਦੇਖ ਰਹੇ ਹੋ। ਲਓ ਜੀ, ਸਪੀਡ ਫੜ ਲਈ ਆ ਟ੍ਰੇਨ ਨੇ। ਹੁਣ ਇਹਦਾ ਸਟਾਪ ਜਾਏਗਾ ਅੰਬਾਲਾ ਕੈਂਟ ਜੰਕਸ਼ਨ। ਲਓ ਜੀ, ਕੈਂਟ ਜਿਹੜਾ ਰੇਲਵੇ ਸਟੇਸ਼ਨ ਆਉਣ ਵਾਲਾ ਅੰਬਾਲਾ ਕੈਂਟ, ਤੇ ਆਬਾਦੀ ਸ਼ੁਰੂ ਹੋ ਗਈ ਹੈ। ਸਾਹਮਣੇ ਕੋਠੀਆਂ ਕਾਠੀਆਂ ਤੁਸੀਂ ਦੇਖ ਰਹੇ ਲਾਈਨ ਦੇ ਨਾਲ ਜਿਹੜੀਆਂ ਬਣੀਆਂ ਹੋਈਆਂ ਨੇ।
ਆਪਾਂ ਯਾਰਡ ਦੇ ਵਿੱਚ ਆ ਗਏ ਹਾਂ ਜੀ, ਅੰਬਾਲਾ ਕੈਂਟ ਰੇਲਵੇ ਸਟੇਸ਼ਨ ਦੀ। ਹਜੇ ਸਟੇਸ਼ਨ ਦਾ ਟਾਈਮ ਲੱਗਣਾ ਮੈਨੂੰ ਲੱਗਦਾ, ਹਜੇ ਤਾਂ ਯਾਰਡ 'ਚ ਹੀ ਫਿਰ ਰਹੀ ਆ। ਪਹਿਲਾਂ ਰੁਕ ਗਈ ਸੀ ਗੱਡੀ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਾ ਰਹੀ ਆ। ਯਾਰਡ ਕਾਫੀ ਲੰਬੀ ਆ ਇਹ ਅੰਬਾਲਾ ਰੇਲਵੇ ਸਟੇਸ਼ਨ। ਲਓ ਜੀ, ਫੇਰ ਰੁਕ ਗਈ ਆ। ਸੱਪ ਬਣਿਆ ਹੋਇਆ ਗੱਡੀ ਦਾ, ਅੱਗੇ ਦੇਖ ਸਕਦੇ ਹੋ। ਹੌਲੀ ਹੋ ਗਈ ਬਹੁਤ ਜ਼ਿਆਦਾ, ਸ਼ਾਇਦ ਹੌਲੀ ਹੌਲੀ ਨਿਕਲੇਗੀ ਜਾਂ ਖੜ੍ਹ ਜਾਏਗੀ। ਆਹ ਦੇਖ ਸਕਦੇ ਹੋ ਕਾਫੀ ਪੁਰਾਣੀਆਂ ਇਮਾਰਤਾਂ ਜਿਹੜੇ ਸ਼ੈੱਡ ਸ਼ੁੱਡ ਜਿਹੇ ਬਣੇ ਆ ਅੰਬਾਲਾ ਸ਼ਹਿਰ ਦੇ ਵਿੱਚ ਜੀ। ਅੰਬਾਲਾ ਸ਼ਹਿਰ ਜਿਹੜਾ, ਸੌਰੀ ਜੀ ਮਾਫ ਕਰਨਾ, ਅੰਬਾਲਾ ਕੈਂਟ ਦੇ ਵਿੱਚ ਜਿਹੜੇ ਸਾਹਮਣੇ ਕੁਆਟਰ ਵਗੈਰਾ ਵੇਖ ਰਹੇ, ਸ਼ੈੱਡ ਵੇਖ ਰਹੇ ਹੋ, ਇਹ ਸਾਰੇ ਪੁਰਾਣੇ ਬਣੇ ਹੋਏ ਨੇ। ਤੇ ਜਿਹੜਾ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਆ, ਉਹ ਵੀ ਕਾਫੀ ਪੁਰਾਣਾ, ਅੰਗਰੇਜ਼ਾਂ ਦੇ ਦੌਰ ਦਾ ਉਹ ਬਣਿਆ ਹੋਇਆ ਹੈਗਾ। ਲਓ ਜੀ, ਪੁਰਾਣਾ ਇੰਜਨ ਕਦੇ ਕਦੇ ਦੇਖਣ ਨੂੰ ਮਿਲਦਾ, ਦੇਖ ਲਓ ਕਿਆ ਸੋਹਣਾ ਇਹਨਾਂ ਦੇ ਮਸ਼ੀਨਰੀ ਆ ਜਿਹੜੀ ਆ, ਤਾਂ ਖੱਚਰਾਂ ਤੇ ਮਿੱਟੀ ਕੱਢ ਕੱਢ ਕੇ ਉਹ ਉੱਪਰੇ ਪਾ ਰਹੇ ਆ। ਆਹ ਦੇਖੋ ਕਿੰਨੀ ਸੋਹਣੀ ਆ ਇੰਸਪੈਕਸ਼ਨ ਕਾਰ ਆ ਇਹਨਾਂ ਦੇ ਰੇਲਵੇ ਦੀ, ਆਪ ਬਹੁਤ ਸੋਹਣੀ ਲੱਗ ਰਹੀ ਆ। ਸਾਹਮਣੇ ਅੰਬਾਲਾ ਕੈਂਟ ਦਾ ਕੋਚ ਕੇਅਰ ਸੈਂਟਰ ਤੇ ਆ ਅੰਦਰ ਸਾਰੇ ਬਿਲਡਿੰਗ ਬਣੀ ਹੈ, ਵਰਕਸ਼ਾਪ ਬਣੀ ਹੋਈ ਆ ਤੇ ਇਹ ਕੋਚ ਕੇਅਰ ਲਾਈਨ ਹੀ ਆ ਸਾਰੇ, ਜਿਹੜੇ ਕੋਈ ਖਰਾਬ ਮਾੜੇ ਮੋਟੇ ਹੁੰਦੇ ਆ ਉਹਨਾਂ ਦੀ। ਤੇ ਆਹ ਵਰਕ ਇੰਸਪੈਕਸ਼ਨ ਕਾਰ ਜਿਹੜੀ ਨਾਲ ਨਾਲ ਜਾ ਰਹੀ ਆ, ਵੇਖੋ ਕਿੰਨੀ ਸੋਹਣੀ ਆ। ਇਹ ਡੀਜ਼ਲ ਵਾਲੀ ਆ, ਉੱਪਰ ਕੋਈ ਇਹਦੇ ਹੈ ਨਹੀਂਗਾ। ਰੇਲਵੇ ਲਾਈਨ ਦੇ ਆਪਾਂ ਜਿਹੜਾ ਕੋਚ ਆ ਉਹਦੇ ਦੂਜੇ ਪਾਸੇ ਆ ਕੇ ਇੱਧਰ ਵੀ ਦੇਖੋ ਤੁਹਾਨੂੰ ਕਾਫੀ ਪੁਰਾਣੀਆਂ ਜਿਹੜੀਆਂ ਬਿਲਡਿੰਗਸ ਮਿਲਣਗੀਆਂ। ਤੇ ਉਹ ਦੇਖੋ ਦੂਰ ਦੂਰ ਤੱਕ ਇੱਧਰ ਵੀ ਕਾਫੀ ਇੰਜਨ ਖੜ੍ਹੇ ਆ, ਲੋਕੋਮੋਟਿਵ ਜਿਹੜੇ ਆ, ਤੇ ਸਾਹਮਣੇ ਵੀ ਖੜ੍ਹੇ ਹੈਗੇ। ਤੁਸੀਂ ਦੇਖ ਰਹੇ ਆ ਇੱਧਰ ਕੰਮ ਚੱਲ ਰਿਹਾ, ਖੱਚਰਾਂ ਵੀ ਖੜ੍ਹੀਆਂ ਨਾਲ ਤੇ ਸੱਪ ਬਣ ਗਿਆ ਆਪਣੀ ਗੱਡੀ ਦਾ। ਆਹ ਦੇਖੋ ਚੈੱਕ ਕਰ ਰਹੇ ਨੇ। ਇਹ ਜਿਹੜਾ ਇੰਜਨ ਸਭ ਤੋਂ ਪਾਵਰਫੁੱਲ ਆ ਜੀ ਇਹ। ਤੇ ਆਹ ਦੇਖੋ ਇਹਦੇ ਪਿੱਛੇ ਕਿੰਨਾ ਲੋਹਾ ਪਾਇਆ ਹੋਇਆ ਹੈ ਇੰਜਨ ਦੇ ਪਿੱਛੇ। ਇੰਡੀਅਨ ਰੇਲਵੇ ਦਾ ਸਭ ਤੋਂ ਤਾਕਤਵਰ ਇੰਜਨ ਆ, ਪਿੱਛੇ ਲੋਹਾ ਹੀ ਲੋਹਾ, ਸਰੀਆ ਸਾਰਾ ਰੈਕ ਹੀ ਇਹੀ ਆ ਸਰੀਏ ਦਾ। ਤੇ ਆਹ ਹੋਰ ਵੀ ਇੱਧਰ ਖੜ੍ਹੇ ਆ ਇੱਕ ਦੋ, ਤੁਸੀਂ ਦੇਖ ਸਕਦੇ ਹੋ। ਆਹ ਲਓ ਇੱਧਰ ਵੀ ਦੇਖੋ ਲੋਕੋਮੋਟਿਵ ਆ ਖੜ੍ਹਾ ਇੱਕ।
ਡੀਜ਼ਲ ਲੋਕੋ ਸ਼ੈੱਡ ਰੋਜਾ, ਇਟਾਰਸੀ। ਲਓ ਜੀ, ਆਪਣਾ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਆ ਗਿਆ ਹੈਗਾ। ਦੋ ਸੌ ਬਹੱਤਰ ਪੁਆਇੰਟ ਪੰਜ ਸੌ ਤੀਹ ਮੀਟਰ ਸਮੁੰਦਰ ਤਲ ਤੋਂ ਇਹਦੀ ਉਚਾਈ ਆ ਅੰਬਾਲਾ ਕੈਂਟ ਦੀ। ਤੇ ਸਟੇਸ਼ਨ ਕੋਡ ਹੈ ਯੂ ਐਮ ਬੀ। ਤੇ ਚੌਦਾਂ ਛੇ ਸੌ ਅੱਸੀ ਦਾ ਆਪਣਾ ਜਿਹੜਾ ਸਫ਼ਰ ਇੱਥੇ ਤੱਕ ਦਾ ਰਿਹਾ, ਅੰਬਾਲਾ ਕੈਂਟ ਤੱਕ ਦਾ। ਤੇ ਸਟੇਸ਼ਨ ਕੋਡ ਤੁਹਾਨੂੰ ਮੈਂ ਦੱਸ ਦਿੱਤਾ, ਯੂ ਐਮ ਬੀ ਹੈਗਾ ਜੀ। ਤੇ ਆਪਾਂ ਪਲੇਟਫਾਰਮ ਨੰਬਰ ਤਿੰਨ ਤੇ ਮੇਬੀ ਦੋ ਨੰਬਰ ਪਲੇਟਫਾਰਮ ਆ ਗਿਆ ਜੀ ਆਪਣਾ। ਹੁਣ ਆ ਲਓ ਜੀ, ਆਪਾਂ ਉਤਰਦੇ ਹਾਂ ਹੁਣ। ਵੀਡੀਓ ਨੂੰ ਕਰਾਂਗੇ ਇੱਥੇ ਸਮਾਪਤ। ਇਹ ਸੀ ਆਪਣੀ ਟ੍ਰੇਨ ਚੌਦਾਂ ਛੇ ਸੌ ਅੱਸੀ ਤੇ ਉਧਰੋਂ ਵਾਪਸ ਆਏਗੀ ਇਹ ਚੌਦਾਂ ਛੇ ਸੌ ਉਨਾਸੀ। ਅਪ ਵਾਲੀ ਇਹ ਡਾਊਨ ਵਾਲੀ ਆ ਚੌਦਾਂ ਛੇ ਸੌ ਅੱਸੀ। ਇਹ ਹੈ ਰੇਲਵੇ ਸਟੇਸ਼ਨ ਅੰਬਾਲਾ ਕੈਂਟ ਦਾ, ਯੂ ਐਮ ਬੀ ਆ ਲਿਖਿਆ ਵੀ ਹੋਇਆ ਦੇਖੋ, ਚੌਦਾਂ ਛੇ ਸੌ ਅੱਸੀ। ਇਹ ਟ੍ਰੇਨ 'ਚ ਆਪਾਂ ਆਏ ਸੀਗੇ। ਇਸ ਦੇ ਨਾਲ ਇਹ ਜਿਹੜੀ ਵੀਡੀਓ ਨੂੰ ਮੈਂ ਇੱਥੇ ਸਮਾਪਤ ਕਰਦਾ। ਅੱਛੀ ਲੱਗੀ ਤਾਂ ਕਮੈਂਟ ਸ਼ੇਅਰ ਪਲੀਜ਼ ਕਰਿਆ ਕਰੋ ਤੇ ਹੋਰ ਥੋੜੇ ਦਿਨਾਂ ਤੱਕ ਮੈਂ ਇਸ ਤਰ੍ਹਾਂ ਦੇ ਤੁਹਾਨੂੰ ਜਿਹੜੀਆਂ ਵੀਡੀਓਜ਼ ਆ ਉਹ ਦਿਖਾਇਆ ਕਰੂੰਗਾ। ਹਜੇ ਮੈਂ ਨਹੀਂ ਜਾ ਪਾ ਰਿਹਾ ਕਿਤੇ ਵੀਡੀਓ ਸ਼ੂਟ ਕਰਨ ਲਈ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਚੜ੍ਹਦੀ ਕਲਾ, ਰੱਬ ਰਾਖਾ ਜੀ।